ਇਲੈਕਸ਼ਨ ਆ ਰਿਹਾ, ਫਿਰ ਕਿਵੇਂ ਦੇਖਦੇ ਹੋ?
ਅਸੀਂ ਤਾਂ ਛਿੱਤਰ ਮਾਰਾਂਗੇ ਭਗਵੰਤ ਮਾਨ ਦੇ ਗਿਣ ਗਿਣ ਕੇ। ਜਿਹੜਾ ਸਾਡੇ ਘਰੇ ਵੋਟਾਂ ਲੈਣ ਆਇਆ, ਉਹਨੂੰ ਛਿੱਤਰਾਂ ਦਾ ਹਾਰ ਪਾ ਕੇ ਕੱਢਾਂਗੇ ਇੱਥੋਂ, ਛਿੱਤਰਾਂ ਦਾ ਹਾਰ ਪਾ ਕੇ ਕੱਢਾਂਗੇ ਇੱਥੋਂ। ਹਾਂ, ਸਰਕਾਰ ਅਕਾਲੀਆਂ ਨੂੰ ਪਾਵਾਂਗੇ ਵੋਟ। ਅਕਾਲੀਆਂ ਨੂੰ ਸਾਨੂੰ ਅੱਜ ਵੀ ਉਹਨਾਂ ਤੇ ਭਰੋਸਾ ਵੀ ਉਹ ਸਾਨੂੰ ਆ ਕੇ ਜ਼ਰੂਰ ਪੁੱਛਣਗੇ ਵੀ ਤੁਹਾਡੇ ਨਾਲ ਕੀ ਹੋਇਆ।
ਹਾਂ, ਇਹ ਗਾਂਹ ਤੋਂ ਵੋਟਾਂ ਦੀ ਨਾ ਆਸ ਰੱਖੇ, ਨਾ ਹੀ ਇਹ ਗਾਂਹ ਤੋਂ ਜਿੱਤੇ। ਅੱਜ ਦੀ ਗੱਲ ਇਹ ਯਾਦ ਰੱਖਿਓ, ਅਸੀਂ ਇਹਨੂੰ ਤਾਂ ਵੋਟ ਜਮਾ ਨਹੀਂ ਪਾਉਂਦੇ।
ਜਿਹੜਾ ਜਿੰਨਾ ਚਿਰ ਅਕਾਲੀਆਂ ਦੀ ਸਰਕਾਰ ਰਹੀ, ਗਰੀਬ ਦਾ ਕਿਸੇ ਦਾ ਘਰ ਨਹੀਂ ਟੁੱਟਿਆ, ਕਿਸੇ ਦਾ ਕੁਛ ਨਹੀਂ ਹੋਇਆ। ਅਸੀਂ ਤਾਂ ਅਕਾਲੀਆਂ ਨੂੰ ਹੀ ਪਾਵਾਂਗੇ ਵੋਟ। ਫਾਇਦਾ ਦਿੱਤਾ ਤੇ 5 ਸਾਲਾਂ ਵਿੱਚ ਤਾਂ 2-3 ਸਾਲ ਇਹਨੇ ਕੀ ਲੋਕਾਂ ਦਾ ਕੀ ਹਾਲ ਕਰਤਾ। ਜਿਹੜੇ ਦੂਰੀ ਵਰਤ ਕਰ ਪੰਜਾਬ ਉਹ ਖਤਮ ਹੀ ਕਰ ਦੂਗਾ, ਢਾਹ ਢਾਹ ਕੇ, ਢਾਹ ਢਾਹ ਕੇ ਖਤਮ ਹੀ ਕਰ ਦੂਗਾ ਪੰਜਾਬ ਉਹ ਤਾਂ। ਨਾ, ਕੋਈ ਗਰੀਬਾਂ ਦੀ ਨਹੀਂ, ਅਮੀਰਾਂ ਦੀ ਆ। ਭਗਵੰਤ ਮਾਨ ਨੇ ਤਾਂ ਆਟਾ ਦਾਲ ਵੀ ਬੰਦ ਕਰ ਦਿੱਤਾ ਸੀ। ਸਰਕਾਰ ਨੇ ਵਾਧੂ ਕੁਝ ਦਿੱਤਾ ਸੀ ਵਾਲੇ ਬਾਦਲ ਸਰਕਾਰ ਨੇ ਕਣਕ, ਦਾਲ ਸਾਰਾ ਕੁਝ ਦਿੰਦੇ ਸੀ ਗਰੀਬਾਂ ਦਾ, ਖੰਡ। ਗਰੀਬਾਂ ਦੀ ਆ ਕੇ ਸੁਣਦੇ ਵੀ ਸੀ। ਇਹਨੇ ਇੰਨੇ ਘੱਟ ਵਾ ਤੇ ਕਿਸੇ ਨੂੰ ਆ ਕੇ ਪੁੱਛਿਆ ਤੁਹਾਡਾ ਕੀ ਹਾਲ ਆ ਵੀ ਕਿਹੜੀ ਫੈਸਲਾ ਦਵਾਈ? ਨਸ਼ੇ ਦਾ ਸਾਰਾ ਬਹਾਨਾ ਲੈ ਕੇ ਚੱਲਦਾ, ਦੁਨੀਆ ਨੂੰ ਬੇਵਕੂਫ ਬਣਾਉਂਦਾ ਵੀ ਨਸ਼ਾ ਲੈ ਕੇ ਕਵਾਂਗੇ ਤੇ ਦੁਨੀਆ ਬੋਲੂਗੀ ਨਾ, ਤੇ ਵਿੱਚ ਇਹ ਕਹਿ ਦਿੰਦਾ ਨਜਾਇਜ਼ ਕਬਜ਼ੇ ਛੁਡਾ ਲਏ।
2027 ਦੇ ਵਿੱਚ
ਨਸ਼ਾ ਛਡਾਉਂਦੇ ਆ। ਦਿੰਦੇ ਤਾਂ ਡੱਕਾ ਨਹੀਂ। ਕਹਿੰਦੇ ਰੋਟੀ ਪਾਣੀ ਵੀ ਸਾਰਾ ਕੁਝ ਫ੍ਰੀ ਆ, ਉੱਥੇ ਫ੍ਰੀ ਕੀ ਹੈ? ਜੱਕਲ ਪਾਣੀ ਆਉਂਦਾ ਤੇ ਪਸ਼ੂ ਨਹੀਂ ਇਦੂੰ ਪਸ਼ੂ ਨੂੰ ਚੰਗਾ ਵਧੀਆ ਪਾਉਂਦੇ ਰੋਟੀ ਦਾਣਾ ਪਾਣੀ।
ਹਰਸਿਮਰਨ ਕੌਰ ਆ ਗਈ ਤਾਂ ਸਿਮਰਨ ਕੌਰ ਮਗਰ। ਅਸੀਂ ਤਾਂ ਪਹਿਲਾਂ ਤੋਂ ਅਕਾਲੀਆਂ ਮਗਰ ਸੀ, ਅਸੀਂ ਤਾਂ ਅਕਾਲੀਆਂ ਨੂੰ ਪਾਵਾਂਗੇ।
ਅਕਾਲੀਆਂ ਹੀ ਸਾਡੇ ਨਾਲ ਖੜਨਗੇ।
ਮਗਰ ਪਾਵਾਂਗੇ।
ਜਿੰਨਾ ਚਿਰ ਅਕਾਲੀਆਂ ਦੀ ਸਰਕਾਰ ਰਹੀ, ਗਰੀਬ ਦਾ ਕਿਸੇ ਦਾ ਘਰ ਨਹੀਂ ਟੁੱਟਿਆ, ਕਿਸੇ ਦਾ ਕੁਛ ਨਹੀਂ ਹੋਇਆ। ਅਸੀਂ ਤਾਂ ਅਕਾਲੀਆਂ ਨੂੰ ਹੀ ਪਾਵਾਂਗੇ ਵੋਟ।
ਹਰਸਿਮਰਨ ਕੌਰ, ਸਾਡੀ ਵੀਡੀਓ ਜਾਵੇ, ਹਰਸਿਮਰਨ ਕੌਰ ਹੀ ਆਊਗੀ ਇੱਥੇ। ਅੱਗੇ ਵੀ ਧੋਬੀਆਣੇ ਚ ਹਰਸਿਮਰਨ ਕੌਰ ਆਉਂਦੀ ਸੀ।
ਹੁਣ ਵੀ ਉਹੀ ਆਊਗੀ ਇੱਥੇ। ਨਾਲੇ ਉਹ ਗਰੀਬਾਂ ਦੀ ਸੁਣਦੀ ਸੀ ਸਿਮਰਨ ਕੌਰ।
ਤੋਂ ਪਹਿਲਾਂ ਤਾਂ ਕਹਿੰਦੇ ਗਰੀਬਾਂ ਦੇ ਮਸੀਹਾ ਹੈ ਮੁੱਖ ਮੰਤਰੀ ਜੀ।
ਅਸੀਂ ਨਹੀਂ ਕਿਹਾ, ਅਸੀਂ ਨਹੀਂ ਕਿਹਾ। ਨਾ, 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 ਨਾ। ਸ਼ਾਇਦ ਸਿਮਰਨ ਕੌਰ ਨੂੰ ਬਾਦਲ ਹੀ ਆਉਣਾ ਚਾਹੀਦਾ। ਆਹ ਦਿਖਾ ਤਾਂ ਦਿੱਤਾ ਤੇ 5 ਸਾਲਾਂ ਵਿੱਚ ਤਾਂ 2-3 ਸਾਲ ਇਹਨੇ ਕੀ ਲੋਕਾਂ ਦਾ ਕੀ ਹਾਲ ਕਰਤਾ। ਜਿਹੜੇ ਦੂਰੀ ਵਰਤ ਕਰ ਪੰਜਾਬ ਉਹ ਖਤਮ ਹੀ ਕਰ ਦੂਗਾ, ਢਾਹ ਢਾਹ ਕੇ, ਢਾਹ ਢਾਹ ਕੇ ਖਤਮ ਹੀ ਕਰ ਦੂਗਾ ਪੰਜਾਬ ਉਹ ਤਾਂ। ਨਾ, ਕੋਈ ਗਰੀਬਾਂ ਦੀ ਨਹੀਂ, ਅਮੀਰਾਂ ਦੀ ਆ। ਅਮੀਰਾਂ ਦੀ ਸਰਕਾਰ ਆ ਉਹ, ਗਰੀਬਾਂ ਦੀ ਨਹੀਂ, ਅਮੀਰਾਂ ਦੀ ਸਰਕਾਰ ਆ ਉਹ। ਹਾਂ, ਜਾਂ ਮੁਲਾਜ਼ਮਾਂ ਦੀ ਸਰਕਾਰ ਆ ਜਾਂ ਤਗੜਿਆਂ ਦੀ ਸਰਕਾਰ।
ਦੂਜੇ ਦਾ ਆਪਣੇ ਅਕਾਲੀਆਂ ਦਾ ਤਾਂ ਅਸੀਂ ਹੁਣ ਵੀ ਦਿੱਤਾ ਆਟਾ ਖਾਂਦੇ ਆ, ਕਣਕ ਸਾਨੂੰ ਮਿਲਦੀ ਹੈ, ਉਹ ਅਕਾਲੀਆਂ ਕੰਨੀਓਂ ਮਿਲਦੀ ਹੈ ਸਾਨੂੰ। ਸਾਡੇ ਵਾਸਤੇ ਤਾਂ ਅਕਾਲੀ ਹੀ ਠੀਕ ਹੈ। ਕਣਕ ਮਿਲਦੀ, ਸਾਰਾ ਕੁਝ ਮਿਲਦਾ ਸਾਨੂੰ, ਅਕਾਲੀ ਹੀ ਠੀਕ ਨੇ। ਹਾਂ, ਮੈਂ ਰੰਡੀ ਦੀ, ਮੇਰੀ ਅਜੇ ਤੱਕ ਪੈਨਸ਼ਨ ਨਹੀਂ ਲੱਗੀ ਹੈਗੀ। ਦੱਸੋ ਮੈਨੂੰ ਪੈਨਸ਼ਨ ਦੇ ਕਿੰਨੇ ਅਸੀਂ ਗੇੜੇ ਕੱਢ ਕੱਢ ਥੱਕ, ਮੇਰੀ ਪੈਨਸ਼ਨ ਨਹੀਂ ਲੱਗੀ ਹੈਗੀ।
ਭਗਵੰਤ ਮਾਨ ਨੇ ਤਾਂ ਆਟਾ ਦਾਲ ਵੀ ਬੰਦ ਕਰ ਦਿੱਤਾ ਸੀ। ਸਰਕਾਰ ਨੇ ਵਾਧੂ ਕੁਝ ਦਿੱਤਾ ਸੀ ਵਾਲੇ ਬਾਦਲ ਸਰਕਾਰ ਨੇ ਕਣਕ, ਦਾਲ ਸਾਰਾ ਕੁਝ ਦਿੰਦੇ ਸੀ ਗਰੀਬਾਂ ਦਾ, ਖੰਡ। ਗਰੀਬਾਂ ਦੀ ਆ ਕੇ ਸੁਣਦੇ ਵੀ ਸੀ। ਇਹਨੇ ਇੰਨੇ ਘੱਟ ਵਾ ਤੇ ਕਿਸੇ ਨੂੰ ਆ ਕੇ ਪੁੱਛਿਆ ਤੁਹਾਡਾ ਕੀ ਹਾਲ ਆ ਵੀ ਕਿਹੜੀ ਫੈਸਲਾ ਦਵਾਈ?
ਨਸ਼ੇ ਦਾ ਸਾਰਾ ਬਹਾਨਾ ਲੈ ਕੇ ਚੱਲਦਾ, ਦੁਨੀਆ ਨੂੰ ਬੇਵਕੂਫ ਬਣਾਉਂਦਾ ਵੀ ਨਸ਼ਾ ਲੈ ਕੇ ਕਵਾਂਗੇ ਤੇ ਦੁਨੀਆ ਬੋਲੂਗੀ ਨਾ, ਤੇ ਵਿੱਚ ਇਹ ਕਹਿ ਦਿੰਦਾ ਨਜਾਇਜ਼ ਕਬਜ਼ੇ ਛਡਾ ਲਏ।
2027 ਦੇ ਵਿੱਚ ਇਲੈਕਸ਼ਨ ਆ ਰਿਹਾ, ਫਿਰ ਕਿਵੇਂ ਦੇਖਦੇ ਹੋ?
ਅਸੀਂ ਤਾਂ ਛਿੱਤਰ ਮਾਰਾਂਗੇ ਭਗਵੰਤ ਮਾਨ ਦੇ ਗਿਣ ਗਿਣ ਕੇ। ਜਿਹੜਾ ਸਾਡੇ ਘਰੇ ਵੋਟਾਂ ਲੈਣ ਆਇਆ, ਉਹਨੂੰ ਛਿੱਤਰਾਂ ਦਾ ਹਾਰ ਪਾ ਕੇ ਕੱਢਾਂਗੇ ਇੱਥੋਂ, ਛਿੱਤਰਾਂ ਦਾ ਹਾਰ ਪਾ ਕੇ ਕੱਢਾਂਗੇ ਇੱਥੋਂ। ਹਾਂ, ਸਰਕਾਰ ਅਕਾਲੀਆਂ ਨੂੰ ਪਾਵਾਂਗੇ ਵੋਟ। ਅਕਾਲੀਆਂ ਨੂੰ ਸਾਨੂੰ ਅੱਜ ਵੀ ਉਹਨਾਂ ਤੇ ਭਰੋਸਾ ਵੀ ਉਹ ਸਾਨੂੰ ਆ ਕੇ ਜ਼ਰੂਰ ਪੁੱਛਣਗੇ ਵੀ ਤੁਹਾਡੇ ਨਾਲ ਕੀ ਹੋਇਆ।
ਧੋਬੀਆਣਾ ਅਸੀਂ ਉਹਨੂੰ ਪਾ ਦਾਂਗੇ।
ਪਾਵਾਂਗੇ।
ਨਹੀਂ, ਜਿਹੜੇ ਉਹ ਤੁਹਾਡੇ ਪਰਲੇ ਪਾਸੇ ਆ, ਉਹ ਕਹਿੰਦੇ ਜੀ ਨਸ਼ਾ ਵੇਚਦੇ ਆ ਸਾਰੇ ਘਰ।
ਸਾਰੇ ਹੀ ਵੇਚਦੇ ਆ, ਸਾਰੇ ਹੀ ਵੇਚਦੇ ਆ।
ਨੌਜਵਾਨ ਪੁੱਤ।
ਅਸੀਂ ਤਾਂ ਕੋਈ ਵੇਖਿਆ ਨਹੀਂ, ਕੁਛ ਨਹੀਂ ਵੇਖਦਾ। ਇਹ ਤਾਂ ਬਸ ਪੁੱਡਾ ਵਾਲਿਆਂ ਦੇ ਮਗਰ ਲੱਗ ਕੇ ਝੂਠੇ ਇਲਜ਼ਾਮ ਲਾਉਂਦੇ ਆ ਕਿ ਕੋਈ ਪੁੱਡਾ ਵਾਲਿਆਂ ਦੀ ਜਗ੍ਹਾ ਸੀ, ਪੁੱਡਾ ਵਾਲਿਆਂ ਨੇ ਕੋਈ ਬਹਾਨਾ ਲੈ ਕੇ ਤਾਂ ਆਪਣੀ ਜਗ੍ਹਾ ਛੁਡਾਉਣੀ ਸੀ ਨਾ। ਜੇ ਉਂਝ ਇਹ ਹਾਂਜੀ, ਸਾਰੀ ਪੁੱਡਾ ਵਾਲਿਆਂ ਦੀ ਆ ਜੀ।
ਤੁਹਾਡੇ ਵੀ ਕੋਈ ਕਾਰਵਾਈ
500 ਘਰ ਆ ਜੀ ਇੱਥੇ। ਕੋਈ ਬੰਦਾ ਕਹਿ ਦਵੇ ਵੀ ਰਜਿਸਟਰੀ ਆ, ਕਿਸੇ ਕੋਲੇ ਕੋਈ ਰਜਿਸਟਰੀ ਨਹੀਂ ਹੈਗਾ।
ਬਾਕੀ ਪੁੱਡਾ ਵਾਲੇ ਕਾਰਵਾਈ ਤੁਹਾਡੇ ਇਕੱਲੀ ਹੋਈ ਹੈ?
ਨਹੀਂ ਜੀ, ਸਾਨੂੰ ਤਾਂ ਇਹ ਕਿਹਾ ਵੀ ਹੌਲੀ ਹੌਲੀ ਸਾਰੇ ਘਰ ਵਿਹਲੇ ਕਰਾਏ ਜਾਣਗੇ। ਲੋਕਾਂ ਨੂੰ ਜੀ ਇਹ ਬੇਵਕੂਫ ਬਣਾਉਂਦੇ ਆ ਵੀ ਜੇ ਇਕੱਠੇ ਘਰ ਢਾਏ ਤੇ ਵੀ ਦੁਨੀਆ ਭੜਕ ਜੂਗੀ, ਦੋ ਦੋ ਤਿੰਨ ਤਿੰਨ ਕਰ ਕਰ ਘਰ ਢਾਵਾਂਗੇ ਕਿ ਮਤਲਬ ਜੀ ਆ ਸਾਡਾ ਇੱਥੇ ਗਲੀ ਦਾ ਬਣਾ ਲਿਆ ਵੀ ਕਿਉਂ ਗਲੀ ਪਹਿਲਾਂ ਬਦਨਾਮ ਸੀ ਵੀ ਮਤਲਬ ਚਿੱਟਾ ਵੇਚਦਾ, ਚਿੱਟਾ ਵੇਚਦਾ। ਚਿੱਟੇ ਦਾ ਕਾਰਨ ਲੈ ਕੇ ਇਹ ਸਾਰੀ ਮਹੱਲੇ ਨਹੀਂ ਪਏ ਨਿਕਲੇ।
ਚਿੱਟਾ ਵਿਕਦਾ ਜਾਂ ਨਹੀਂ ਵਿਕਦਾ?
ਨਹੀਂ ਵਿਕਦਾ ਜੀ, ਕੁਛ ਨਹੀਂ ਵਿਕਦਾ ਇੱਥੇ। ਬਦਨਾਮ ਕੀਤਾ, ਸ਼ੋਸ਼ਾ ਡਾਇਆ। ਪਰ ਉਂਝ ਅਸੀਂ ਪੁੱਡਾ ਵਾਲਿਆਂ ਨੂੰ ਇੱਥੇ ਵੜਨ ਦੇ ਦਿੰਦੇ, ਘੱਟ ਹੋਣ ਦੇ ਦਿੰਦੇ? ਕੋਈ ਤਾਂ ਜਰੀਆ ਲੈ ਕੇ ਚੱਲਣਾ ਹੀ ਸੀ ਪੁੱਡਾ ਵਾਲਿਆਂ ਨੇ।
ਬਾਕੀ ਪੁੱਡਾ ਵਾਲਿਆਂ ਦਾ ਕੀ ਹੈ ਯਾਰ ਬਈ, ਐਵੇਂ ਮਾਰੀ ਜਾਂਦੇ ਆ। ਧਰਤੀ ਤਾਂ ਸਾਰਿਆਂ ਵਾਸਤੇ ਰਹਿਣ ਵਾਸਤੇ ਹੀ ਹੈ।
ਉਹ ਸਾਡੀ ਗਲੀ ਦੇ ਵਿੱਚ ਆਹ ਕੋਠੀ ਹੈ ਸਾਡੀ ਗਲੀ ਦੇ ਸਾਹਮਣੇ, ਆਹ ਕੋਠੀ ਹੈ ਸਾਡੀ ਗਲੀ 'ਚ। ਫਿਰ ਇੱਥੇ ਵੀ ਕਰੋ ਨਾ ਇਨਕੁਆਰੀ, ਫਿਰ ਇਹ ਵੀ ਸਾਡੇ ਇਸੇ ਗਲੀ 'ਚ ਹੀ ਰਹਿੰਦੀ ਆ। ਆਹ ਵੇਖੋ ਸਾਹਮਣੇ। ਹਾਂ, ਫਿਰ ਇਹ, ਹਾਂ, ਇਹ ਗਲੀ, ਇਹ ਸਾਡੀ ਗਲੀ ਬਦਨਾਮ ਹੈ, ਫਿਰ ਇਹ ਘਰ ਕਿਉਂ ਨਹੀਂ ਢਾਉਂਦੇ ਪਏ ਤੁਸੀਂ? ਹਾਂ, ਇਹ ਵੀ ਘਰ ਢਾਓ, ਇਹ ਕਿੱਡੀ ਕੋਠੀ ਬਣੀ ਪਈ ਆ ਅਗਲਿਆਂ ਦੀ।
ਯਾਰ ਕਿਸੇ ਦਾ ਨਾ ਢਾਓ ਘਰ ਯਾਰ, ਸਾਰੇ ਦੁਨੀਆ ਤੇ ਰਹਿਣ ਆਏ ਆਪਾਂ।
ਕਿਸੇ ਦਾ ਨਾ ਘਰ ਢਵੇ, ਠੀਕ ਹੈ ਨਾ? ਜੋ ਵੀ ਕੁਝ ਹੈਗਾ ਏ ਠੀਕ ਹੋ ਗਿਆ, ਪਰ ਇੰਨਾ ਨਹੀਂ ਹੈਗਾ ਵੀ ਲੋਕਾਂ ਨੂੰ ਘਰੋਂ ਬੇਘਰ ਕੀਤਾ ਜਾਵੇ। ਅਸੀਂ ਇਹੀ ਸਰਕਾਰ ਮੂਹਰੇ ਮੰਗ ਕਰਦੇ, ਸਾਡੇ ਨਾਲ ਜੋ ਵੀ ਕੁਝ ਹੋ ਗਿਆ ਠੀਕ ਹੋ ਗਿਆ, ਪਰ ਜਿਨ੍ਹਾਂ ਦੇ ਹੋਰ ਘਰ ਆ, ਕਿਸੇ ਦਾ ਘਰ ਨਾ ਢਾਇਆ ਜਾਵੇ, ਕੋਈ ਕਿਸੇ ਦਾ ਹੁਣ।
ਸਾਰੇ ਧਰਤੀ ਤੇ ਰਹਿਣ ਆਏ ਆਪਾਂ, ਰਹੋ ਆਪਦਾ ਇੰਜੋਏ।
ਝੂਠ ਆ ਜੀ, ਉਹਨਾਂ ਨੇ ਲੋਕਾਂ ਖੋਲ੍ਹ ਲਿੱਤਾ ਕੀ ਆ? ਵਿੱਚ ਤਾਂ ਕਹਿੰਦੀ ਰਜਿਸਟਰੀਆਂ ਬਣਨਗੀਆਂ, ਪਰ ਰਜਿਸਟਰੀਆਂ ਨਾ ਬਣਾਈਆਂ, ਢਾਇਆ ਕਿਉਂ? ਸਰਕਾਰ ਕਹਿੰਦੀ ਰਜਿਸਟਰੀਆਂ ਬਣਾਵਾਂਗੇ ਜਿਹੜੇ ਹੈਗੇ ਆ, ਤੇ ਫਿਰ ਰਜਿਸਟਰੀ ਕਿਉਂ ਨਾ ਬਣਾਈ, ਢਾਇਆ ਕਿਉਂ ਸਰਕਾਰ ਨੇ? ਰਜਿਸਟਰੀ ਬਣਾਉਂਦੇ।
ਹਲੇ ਰੋ ਰੋ ਬਿਲਕ ਬਿਲਕ ਕੇ ਸਾਡੇ ਵਾਂਗੂ ਹਟ ਗਏ ਨੇ। ਹਾਂ, ਇਹ ਗਾਂਹ ਤੋਂ ਵੋਟਾਂ ਦੀ ਨਾ ਆਸ ਰੱਖੇ, ਨਾ ਹੀ ਇਹ ਗਾਂਹ ਤੋਂ ਜਿੱਤੇ। ਅੱਜ ਦੀ ਗੱਲ ਇਹ ਯਾਦ ਰੱਖਿਓ, ਅਸੀਂ ਇਹਨੂੰ ਤਾਂ ਵੋਟ ਜਮਾ ਨਹੀਂ ਪਾਉਂਦੇ।
ਜਿਹੜਾ ਸਾਡੀ ਸਪੋਰਟ ਕਰੂਗਾ ਉਹਨੂੰ ਪਾਵਾਂਗੇ, ਜਿਹੜਾ ਸਾਨੂੰ ਕੋਈ ਰਹਿਣ ਲਈ ਜਗ੍ਹਾ ਦੇਊਗਾ ਉਹਨੂੰ ਪਾਵਾਂਗੇ।
ਇਹਨਾਂ ਨੇ ਆਪਦੇ ਵਿਆਹ ਕਰਾ ਲਿਆ ਬਸ।
ਅਸੀਂ ਤਾਂ ਹੁਣ ਵੀ ਕਹਿੰਦੇ, ਜਿਹੜਾ ਕਿ ਸਾਡੇ ਇੱਥੇ ਹਾਲ ਚਾਲ ਪੁੱਛੂਗਾ, ਸਾਨੂੰ ਸਪੋਰਟ ਕਰੂਗਾ, ਉਹਨੂੰ ਪਾਵਾਂਗੇ।
ਗੱਲ ਸੁਣੋ, ਉਹ ਕਹਿੰਦੇ ਨਸ਼ਾ ਵੇਚਦੇ ਸੀ ਕਿ
ਕੋਈ ਨਸ਼ਾ ਨਹੀਂ ਵੇਚਦੇ ਸੀ, ਲਾਉਂਦੇ ਆ ਖੜੇ ਜਵਾਕ ਸਾਡੇ ਜਿਹੜੇ ਲਾਉਂਦੇ ਆ, ਕੋਈ ਨਸ਼ਾ ਪੀਂਦੇ ਆ।
ਇਹਨਾਂ ਨੂੰ ਦਾਖਲ ਕਰਾਓ ਜੀ ਆਈਏ।
ਕੋਈ ਨਹੀਂ ਕਰਵਾਉਂਦਾ ਦਾਖਲ ਦੁਖਲ।
ਹਟਾ।
ਗੋਲੀਆਂ ਦੇ ਦੇ ਕੇ ਨਸ਼ੇ ਵਾਲੀਆਂ ਪਾਈ ਜਾਂਦੇ, ਕੋਈ ਗੋਲੀ।
ਇੱਥੋਂ ਉੱਥੇ ਦਿੰਦੇ ਡੱਕਾ ਨਹੀਂ, ਕੋਈ ਗੋਲੀ ਨਹੀਂ ਦਿੰਦੇ, ਉੱਥੇ ਚੱਕ ਚੱਕ ਕੇ ਦਾਖਲ ਕਰੀ ਜਾਂਦੇ ਆ। ਉੱਥੇ ਚੱਕ ਚੱਕ ਕੇ ਦਾਖਲ ਕਰੀ ਜਾਂਦੇ ਆ ਤੇ ਗੋਲੀ ਨਹੀਂ ਦਿੰਦੇ ਵਾਸਤੇ ਲੋਕੀ ਪਿੱਟ ਪਿੱਟ ਮਰੀ ਜਾਂਦੇ ਹੈਗੇ।
ਦਾਖਲ ਹੋਣ ਵਾਸਤੇ ਵੀ ਇੱਥੇ ਨਸ਼ਾ ਛੱਡਣਾ ਹੈਗਾ?
ਹਾਂ, ਗਏ ਆ, ਉੱਥੇ ਗੋਲੀ ਨਹੀਂ ਦਿੰਦੇ, ਕਹਿੰਦੇ ਤੁਸੀਂ ਆਦੇ ਘਰੋਂ ਪੈਸੇ ਦੀਆਂ ਗੋਲੀਆਂ ਮੰਗਾਓ ਪੈਂਟਾਡੋਲ।
ਹੋਰ ਕੀ ਦਿੰਦੇ ਕੀ ਹੈ ਫਿਰ ਉੱਥੇ ਉਹ?
ਉੱਥੇ ਕੱਲੀ ਦਰਦ ਦੀ ਗੋਲੀ ਦਿੰਦੇ ਆ, ਪੈਨ ਕਲਰ, ਉਹਦੇ ਨਾਲ ਨਸ਼ਾ ਛੁੱਟੂਗਾ? ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ, ਇੱਥੋਂ ਗੁੰਮਰਾਹ ਕਰਦੇ। ਅਸੀਂ ਨਸ਼ਾ ਛਡਾਉਂਦੇ ਆ, ਕੋਈ ਨਸ਼ਾ ਹੈ ਨਸ਼ਾ ਛੱਡਣਾ ਚਾਹੁੰਦੇ ਸੀ, ਸਾਨੂੰ ਕੋਈ ਦਿੰਦੇ ਹੀ ਨਹੀਂ, ਸਾਨੂੰ ਕੋਈ ਦਿੰਦੇ ਨਹੀਂ। ਕੋਈ ਦੇਣਗੇ ਤਾਂ ਹੀ ਨਸ਼ਾ ਛੁੱਟੂਗਾ। ਕੱਲੀਆਂ ਦਰਦ ਵਾਲੀਆਂ ਗੋਲੀਆਂ ਨਾਲ ਨਸ਼ਾ ਥੋੜ੍ਹਾ।
ਵੀ ਕੋਈ ਆਲੇ ਸੱਟ ਕੇ ਆਲੇ ਰਿਸ਼ਤੇਦਾਰ ਆਪਣੇ।